ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ ਮੇਰੇ ਪਿੰਡ ਦੀ ਵੀਡੀਓ। ਇੱਕ ਤਾਜੀ ਸੂਈ ਸਵਾਈ ਵਹਿੜ ਆ, ਦੋ ਸੂਣ ਨੂੰ ਤਿਆਰ ਆ, ਸੋਹਣੀਆਂ ਵਹਿੜਾਂ ਪ੍ਰਿੰਟ ਵਾਲੀਆਂ, ਪ੍ਰਾਈਸ ਜਾਇਜ਼ ਹੀ ਹੋਣਗੇ, ਬਾਕੀ ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਹਰਪ੍ਰੀਤ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈਗਾ 9914641941।
ਹਰਪ੍ਰੀਤ, ਤਿੰਨ ਪਸ਼ੂ ਸੂਈ ਸਵਾਈ ਦਾ ਕਿੰਨਵਾਂ ਸੂਆ?
ਹਾਂਜੀ, ਤਿੰਨ ਆ ਜੀ। ਦੂਜਾ ਸੂਆ ਵੀਰੇ।
ਸਮਾਂ
ਸਮਾਂ ਅੱਜ ਹੀ ਸੂਈ ਆ, ਹੋ ਗਿਆ 1.5 ਘੰਟਾ ਸੂਈ ਨੂੰ।
ਜੇਰ ਪੈ ਗਈ?
ਹਾਂ, ਜੇਰ ਪੈ ਗਈ ਵੀਰੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ 22 ਲੀਟਰ ਪਿਆਊਗੀ ਇਹ।
ਕੱਢੀਏ ਬਾਹਰ ਨੂੰ। ਦੋਸਤੋ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਅੱਜ ਹੀ ਸੂਈ ਹੈ, ਜੇਰ ਪੈ ਗਈ ਹੈ, ਸੁਬਾਹ ਹੀ ਸੂਈ ਹੈ। ਆ ਤੁਸੀਂ ਵੇਖ ਲਓ, ਬੱਠਲ ਜੇਰ ਦਾ ਹੈ। ਮਗਰ ਭੱਬੂ ਆ, ਮਗਰ ਮੇਲ ਕਾਫ ਬਛੜਾ।
ਹਾਂ ਹਾਂ,
ਦੂਜਾ ਸੂਆ, ਡੱਬੀ ਵੈੜ ਪ੍ਰਿੰਟ ਵਾਲੀ, ਹਵਾਨਾ ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਭਲਵਾਨਾਂ ਵਾਂਗੂ ਤੁਰਦੀ ਆ।
2-2.5 ਕਿਲੋ ਬੋਲਾ ਕੱਢ ਵੀ ਦਿੱਤਾ, ਐ ਨਹੀਂ ਬੈਠਾ ਨਹੀਂ ਜਾਂਦਾ ਗਾਂ ਤੋਂ।
ਠੀਕ ਆ, 2-2.5 ਕਿਲੋ ਵੀਰ ਦੱਸਦਾ ਕਿ ਬੌਲਾ ਹਵਾਨੇ ਚੋਂ ਕੱਢ ਵੀ ਲਿਆ, ਵੈੜ ਤੋਂ ਬੈਠਾ ਨਹੀਂ ਜਾਂਦਾ ਸੀ। ਜਾਤ ਵਾਲੀ ਵੱਛੀ ਆ, ਖੁੱਲਾ ਦੁੱਧ ਪਿਆ ਜੂ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਬੰਦਾ ਸੇਵਾ ਸੰਭਾਲ ਗੌਰ ਕੇਅਰ ਵਾਲਾ ਹੋਵੇ ਸਹੀ, ਸਿਆਲੋ ਸਿਆਲ ਕਰਮਾਂ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਮੂਹਰਲੇ ਥਾਂ ਤੋਂ ਵੀ ਗਿੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਬੈਕ ਨੂੰ ਵੀ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ।
ਠੰਡੀ ਸੀਲ ਆ, ਕੋਈ ਆਈ ਨਹੀਂ ਇਹਨੂੰ।
ਸੀਲ ਸਾਊ ਪੂਰੀ ਆ, ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ, ਚਵਾਈ ਪੂਰੀ ਚੰਗੀ ਆ। ਆ ਤੁਸੀਂ ਵੇਖ ਲਓ। ਸਹੀ ਆ। ਮੁੰਡੇ ਜਾਇਜ਼ ਜਿਹਾ ਮੁੱਲ, ਮਾਨਤਾਨ ਹੋ ਜੂ।
ਇਹਦਾ 65,000 ਮੁੱਲ ਗਿਆ ਜੀ। ਹਾਂ, ਮਾਣ ਤਾਣ ਕਰਦੇ ਆ।
ਦੋਸਤੋ, ਬਿਲਕੁਲ ਜਾਇਜ਼ ਹੀ ਡਿਮਾਂਡ 65,000, ਮਾਨਤਾਨ ਹੋ ਜੂ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਤੇ ਵਹਿੜ ਲਾਉਣੀ ਆ, ਫੁੱਲ ਚੰਗੀ ਵੱਛੀ ਆ, ਜਾਇਜ਼ ਹੀ ਮੁੱਲ ਆ, 65,000 ਵਿੱਚੋਂ ਮਾਨਤਾਨ ਹੋ ਜੂ। 22 ਕਿਲੋ ਦੁੱਧ ਵੀਰ ਦੱਸਦਾ ਖੁੱਲਾ ਪਿਆ ਜੂ, ਪ੍ਰਿੰਟ ਵਾਲੀ ਵੱਛੀ, ਦੂਜਾ ਸੂਆ। 2 ਨੰਬਰ ਤੇ ਆ ਜਾ।
ਦੂਜਾ ਸੂਆ ਵੀਰੇ ਗੱਭਣ ਹੈ।
ਠੀਕ ਆ,
ਹਾਂ, ਇਹ ਹਾਏ 5-7 ਦਿਨਾਂ ਦੀ ਕੱਚੀ ਹੈ।
ਕਿੰਨਾ ਕੁ ਦੁੱਧ ਕੱਢ ਜੂ?
ਇਹ ਦੁੱਧ ਵੀਰੇ ਆਪਾਂ ਨੂੰ ਮਾਲਕ ਨੇ ਕਹਿ ਕੇ ਦਿੱਤੀ ਹੈ, 17 ਲੀਟਰ ਦਿੱਤਾ ਹੋਇਆ ਨੇ ਪਹਿਲੇ ਸੂਏ।
ਸਹੀ ਆ, ਕੱਢੀਏ ਬਾਹਰ ਨੂੰ।
ਹਾਂ,
ਦੋਸਤੋ, 17 ਕਿਲੋ ਵੀਰ ਦੱਸਦਾ ਕਿ ਜਿਨ੍ਹਾਂ ਤੋਂ ਲਈ ਆ ਆਪਾਂ ਇਹ ਮਾਲ ਸਾਰਾ ਖਰੀਦਿਆ।
ਇਹ ਮਾਈ ਸਿੱਖਾਂ ਤੋਂ ਲਈ ਆ ਆਪਾਂ, ਉਹਨਾਂ ਨੇ ਸਾਰਾ ਇਹਨਾਂ ਦੱਸਿਆ, ਉਹ ਕਹਿੰਦੇ 17 ਲੀਟਰ ਹੀ ਚੋਇਆ ਹੋਇਆ ਇਸ ਨੇ।
ਠੀਕ ਆ, 5-7 ਦਿਨ ਲੈ ਜੂ। ਵੀਰ ਕਹਿੰਦਾ ਮਾਈ ਵੀ ਸਿੱਖਾਂ ਤੋਂ ਲਈ ਆ, ਉਹ ਕਹਿੰਦੇ 17 ਲੀਟਰ ਦੁੱਧ ਇਹਦੇ ਥੱਲੋਂ ਅਸੀਂ ਚੋਇਆ।
ਪਿੱਠ ਪੁੜੇ ਦੀ ਇਹ ਵੀ ਗੋਲ ਆ,
ਇਹ ਵੀ ਠੰਡੀ ਸੀਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਹਿੱਲ ਨਹੀਂ ਮਾਰ।
ਪੂਰੀ ਭਾਰੀ ਨਰੋਈ ਨਿੱਗਰ ਵੱਛੀ ਆ। ਦੂਜਾ ਸੂਆ ਦੋਸਤੋ, ਇੱਧਰ ਬੱਚਾ ਮੂੰਹ ਮਾਰ ਗਿਆ ਸੀਗਾ ਤਾਂ ਥੋੜਾ ਜਿਹਾ ਕਰ ਗਈ ਸੀ। ਬਾਕੀ ਦੁਬਾਰਾ ਵੀ ਤੁਹਾਨੂੰ ਥਣਾਂ ਤੇ ਹੱਥ ਮਾਰ ਕੇ ਵਿਖਾ ਦਿੰਨੇ ਆ, ਕੋਈ ਚੱਕਰ ਨਹੀਂ। ਹਵਾਨਾ ਠੋਸ ਨਿੱਗਰ ਹੈ, ਤਿਆਰੀ ਹਵਾਨੇ ਦੀ ਬਹੁਤ ਹੈ। ਅਗਾੜੀ ਇਹਦੀ ਵੀ ਭਾਰੀ ਆ। ਸਹੀ ਮਾਇਨੇ ਪਸ਼ੂ ਦੁੱਧ ਉਹੀ ਵੱਧ ਦਿੰਦਾ ਜਿਹਦੀ ਅਗਾੜੀ 'ਚ ਦੁੱਧ ਵੱਧ ਹੁੰਦਾ। ਆ ਤੁਸੀਂ ਵੇਖ ਸਕਦੇ ਆ, ਸੀਲ ਸਾਊ ਫੁੱਲ। ਤੋਂ ਬੱਚਾ ਦੂਜੇ ਪਾਸੇ ਮੂੰਹ ਮਾਰ ਗਿਆ ਸੀਗਾ ਤਾਂ ਕਰਕੇ ਛੱਡ ਮਾਰ ਗਈ ਸੀ, ਪਰ ਸੀਲ ਸਾਊ ਫੁੱਲ, ਐਵੇਂ ਕੋਈ ਭੈਣ ਭਰਾ ਗਰਮ ਨਾ ਮੰਨੇ। ਥਣ ਚਾਰ ਹੀ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਫੋੜ ਛਾਂਗ ਭੋਰਾ ਬਣੀ। ਮੁੱਲ ਹਰਪ੍ਰੀਤ ਜਾਇਜ਼ ਆ ਵੀਰ?
ਇਹਦਾ ਵੀ 65,000 ਹੀ ਹੈ ਜੀ।
ਉਹ ਵੀ 65 ਦੀ, ਇਹ ਵੀ 65 ਦੀ, ਮਾਨਤਾਨ ਹੋ ਜੂ।
ਹਾਂਜੀ, ਇਹਦਾ ਵੀ 65 ਹੀ ਹੈ। ਹਾਂ, ਇਹਨਾਂ ਦੋਨਾਂ ਮਾਂ ਕਰ ਦਿਆਂਗੇ।
ਦੋਸਤੋ ਇੱਕ ਨੰਬਰ ਵੀ 65,000 ਦੀ ਤਾਜੀ ਸੂਈ ਹੈ, ਮਾਨਤਾਨ ਹੋ ਜੂ। ਦੋ ਨੰਬਰ ਵੀ 65,000 ਦੀ, ਇਹ ਗੱਭਣ ਵੱਛੀ ਆ, ਕੋਈ 5-7 ਦਿਨ ਮਸਾਂ ਹੀ ਲਊ, ਮਾਨਤਾਨ ਹੋ ਜੂ। ਤਿੰਨ ਨੰਬਰ ਤੇ ਆ ਜਾ।
3 ਨੰਬਰ ਬਾਈ ਦੂਜਾ ਸੂਆ ਸੂੰਦੀ ਆ, ਦੁੱਧ ਇਹਨੇ ਪਹਿਲੇ ਸੂਏ ਦਿੱਤਾ 26 ਲੀਟਰ।
ਠੀਕ ਹੈ,
ਹਾਂਜੀ, ਹੁਣ ਦੂਜਾ ਸੂਆ ਵਾ, ਹੁਣ 30 ਲੀਟਰ ਦੇ ਐਤਕੀ ਇਹਦੀ ਉਮੀਦ ਆ ਕਰਮਾਂ ਦੀ, ਹਜੇ ਇਹਦੇ 15 ਦਿਨ ਪਏ ਆ ਸੂਣ ਦੇ।
ਕਿ 15 ਦਿਨ ਕੱਢੀਏ ਬਾਹਰ।
ਹਾਂਜੀ,
26 ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਪਹਿਲਾਂ ਨੇ ਦਿੱਤਾ।
ਫਾਰਮ ਚੋਂ ਲਈ ਆ।
ਠੀਕ ਹੈ, ਫਾਰਮ ਚੋਂ ਵੀਰ ਕਹਿੰਦਾ ਲਈ ਆ, 30 ਲੀਟਰ ਦੁੱਧ ਦੀ ਉਮੀਦ ਹੈ ਕਿ 15 ਦਿਨਾਂ ਦੀ ਕੱਚੀ, HF ਨਸਲ ਦੀ, ਫੁੱਲ ਵੱਡੇ ਕੱਦ ਵਾਲੀ ਡੱਬੀ ਵੈੜ, ਫੁੱਲ ਜਾਤ ਵਾਲੀ।
ਹਾਂ,
ਹਵਾਨਾ ਸੋਹਣਾ, ਵਲ ਢਿੱਲਾਂ ਪਈਆਂ ਬਹੁਤ ਆ। ਬਾਕੀ ਦਿਨ ਵੀ ਹਜੇ 15 ਪਏ ਆ, 10-15 ਦਿਨ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ ਆ। ਲਟਕੇ ਸੂਣਾ ਕਰਮਾਂ ਵਾਲੀ ਨੇ। ਚਿੱਟੇ ਰੰਗ ਦੀ ਵੱਛੀ ਆ, ਵਿੱਚ ਕਾਲੇ ਰੰਗ ਦੇ ਡੱਬ ਹੈ। ਹਵਾਨਾ ਸਾਰਾ ਮੋਟੀਆਂ ਮੋਟੀਆਂ ਵੇਨਜ ਨਾਲ ਭਰਿਆ ਪਿਆ, ਕੱਲੀ ਕੱਚੀ ਕੱਚੀ ਆ।
ਇਹ ਵੀ ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਥੱਲੇ ਦੇ ਵੀ ਦੋਨੇ।
ਸਹੀ ਆ, ਜਾਇਜ਼ ਆ ਮੁੱਲ ਹਰਪ੍ਰੀਤ ਇਹਦਾ?
ਇਹਦਾ 1.5 ਆਈ ਮੁੱਲ।
ਸਹੀ ਆ, 1,05,000 ਮੁੱਲ 3 ਨੰਬਰ ਡੱਬੀ ਵੈੜ ਦਾ। ਮਾਨਤਾਨ ਤਾਂ ਚਲੋ ਥੋੜਾ ਥੋੜਾ ਸਾਰੇ ਨਗਾਂ 'ਚ ਹੀ ਹੋ ਜੂ। ਕੋਈ ਭੈਣ ਭਰਾ ਇੱਕ ਨਗ ਲੈ ਲੇ, ਦੋ ਲੈ ਲੇ, ਭਾਵੇਂ ਤਿੰਨੇ ਲੈ ਲੇ, ਮਾਨਤਾਨ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਹਰਪ੍ਰੀਤ ਦੇ ਤਿੰਨ ਨਾਗ, ਤਿੰਨੇ ਨਾਗ ਹੀ ਚੰਗੇ ਦੁੱਧ ਵਾਲੇ। ਜੇ ਕੋਈ ਵੱਧ ਦੁੱਧ ਵਾਲੀ ਵੈੜ ਲੈਣ ਦਾ ਚਾਹਵਾਨ ਆ, 30 ਲੀਟਰ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। 3 ਨੰਬਰ ਲਾਸਟ ਫਾਰਮ ਚੋਂ ਲਈ ਹੈ ਵੱਛੀ, 2 ਨੰਬਰ ਵੀ ਚੰਗੀ ਹੈ, ਮੱਝਾਂ ਵਰਗਾ ਪਿੱਠ ਪੁੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਹੈ, ਬਾਕੀ ਫੈਟ ਵੀ ਚੰਗੀ ਆਊ ਇਹਦੀ। ਦੁੱਧ ਕੋਈ 18-20 ਕਿਲੋ ਇਹ ਵੀ ਪਿਆ ਜੂ। ਇੱਕ ਨੰਬਰ 20 ਕਿਲੋ ਦੁੱਧ ਦਿੱਤਾ ਪਹਿਲਾਂ ਨੇ, 22 ਕਿਲੋ ਦੁੱਧ ਵੀਰ ਦੱਸਦਾ ਪਿਆ ਜੂ। ਬਾਕੀ ਸੂਈ ਸਵਾਈ ਆ, ਭਾਵੇਂ 2 ਟਾਈਮ 4 ਟਾਈਮ ਅਗਲਾ ਚੋ ਕੇ ਲੈ ਜੇ। ਇਹ ਤਿੰਨ ਪਸ਼ੂ ਜਾਇਜ਼ ਜੇ ਮੁੱਲ ਦੇ, ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ, ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਲਾਸਟ ਦੇ ਵਿੱਚ ਰੂਟੀਨ 'ਚ ਸਾਰੀਆਂ ਵੀਡੀਓ ਵੇਖਣ ਲਈ ਦੇਣਾ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ ਵੀਡੀਓ ਦੇ ਨਾਲ।